ਕੀ ਨਾਮ ਵੀ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਪਿੰਡ ਸਾਡਾ ਸੇਖਾ ਜੀ।
ਕੀ ਮਾਮਲਾ ਜਿਹੜਾ ਤੁਸੀਂ ਅੱਜ ਧਰਨਾ ਲਾਈ ਬੈਠੇ ਹੋ?
ਇਹ ਮਾਮਲਾ ਇਹ ਆ ਜੀ, ਅਸੀਂ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਇਸ ਆਪਣੇ ਐਸੀ ਜਿਹੜਾ ਮ- ਜ਼ਮੀਨ ਦਾ ਹਿੱਸਾ, ਤੀਜਾ ਹਿੱਸਾ, ਅਸੀਂ ਇਹ ਤਿੰਨ ਸਾਲਾਂ ਤੋਂ ਬਾਹਰ ਹਾਂ ਜੀ ਸਸਤੇ ਰੇਟ ਦੇ ਵਿੱਚ। ਤਿੰਨ ਸਾਲ ਲਈ ਲੀਜ਼ ਤੇ ਪੱਟੇ ਤੇ ਮਿਲੀ ਸੀ ਸਾਨੂੰ ਜ਼ਮੀਨ ਜੀ ਇਹ, ਤੇ ਫਿਲਹਾਲ ਐਤਕੀ ਸਾਨੂੰ ਇਹਨਾਂ ਨੇ ਨਾ ਜ਼ਮੀਨ ਨਹੀਂ ਦਿੱਤੀ ਹੈਗੀ। ਤੇ ਇਹ ਅਸੀਂ ਅ, ਸੀ ਵੀ ਸਾਡੀ ਜਿਹੜੀ ਧਰਮਸ਼ਾਲਾ ਦੇ ਵਿੱਚ ਬੋਲੀ ਹੋਣੀ ਚਾਹੀਦੀ ਆ, ਇਹਨਾਂ ਨੇ ਨਾ ਜੀ ਉੱਥੇ ਆਪਣੇ ਪੰਚਾਇਤ ਘਰ ਦੇ ਵਿੱਚ ਇਹ ਬੋਲੀ ਕਰਵਾਈ ਗਈ ਆ ਜੀ।
ਕੀ ਅ, ਮਨ ਲੱਗਦਾ ਤੁਹਾਨੂੰ ਕੋਈ ਧੱਕਾ ਕੀਤਾ ਗਿਆ ਤੁਹਾਡੇ ਨਾਲ?
ਬਿਲਕੁਲ ਧੱਕਾ ਹੋਇਆ ਜੀ। ਇਹ ਇਹ ਨਿਯਮਾਂ ਦੀਆਂ ਇਹਨਾਂ ਨੇ ਉਲੰਘਣਾ ਕੀਤੀ ਆ ਜੀ।
ਤੇ ਬੋਲੀ ਦੇ ਵਿੱਚ ਮੌਜੂਦ ਸੀਗੇ ਤੁਸੀਂ ਸਾਰੇ?
ਇਹ ਬੋਲੀ ਦੇ ਵਿੱਚ ਸਾਰਾ ਭਾਈਚਾਰਾ ਮ- ਮ- ਅ, ਮੌਜੂਦ ਸੀਗਾ ਜੀ, ਸਾਡੀਆਂ
ਹਾਂਜੀ, ਮੈਂ ਤਾਂ
ਤੇ
ਬੀਬੀਆਂ ਭੈਣਾਂ ਸਾਰੀਆਂ ਮੌਜੂਦ ਸੀਗੀਆਂ ਜੀ।
ਸਾਰੇ ਸਾਰੇ ਮੌਜੂਦ ਸੀ।
ਉੱਥੇ ਗੱਲਬਾਤ ਕੀ ਹੋਈ ਹੈ ਫਿਰ ਬੋਲੀ ਜੋ ਲੱਗੀ ਸੀ?
ਇਹ ਸਾਡੇ ਵੀਰ ਜੀ ਉੱਥੇ ਮੌਜੂਦ ਸੀ, ਇਹ ਦੱਸਣਗੇ ਜੀ।
ਅਸਲ 'ਚ ਪਹਿਲਾਂ ਸਾਡੀ ਇੱਕ ਬੋਲੀ ਰੱਦ ਹੋ ਗਈ ਸੀਗੀ। ਇਹ ਦੂਜੀ ਵਾਰ ਜਦੋਂ ਬੋਲੀ ਹੋਈ ਆ ਤਾਂ ਉਹਨਾਂ ਨੇ ਪਹਿਲਾਂ ਹੀ ਇਹ ਸਾਰਾ ਕੁਝ ਪ੍ਰੀ ਪਲਾਨ, ਮਤਲਬ ਡੰਮੀ ਬੋਲੀ ਤਿਆਰ ਕਰ ਲਈ ਸੀ ਆਪਣੇ ਵੱਲੋਂ। ਇੱਕ ਦੋ ਉਹਨਾਂ ਨੇ ਆਪਣੇ ਵੱਲੋਂ ਬੋਲੀ ਦੇਣ ਵਾਲੇ ਬੰਦੇ ਤਿਆਰ ਕਰ ਲਏ। ਅਸੀਂ ਉਹਨਾਂ ਕੋਲੇ ਮਸਲਾ ਇਹ ਰੱਖਿਆ ਸੀਗਾ ਵੀ ਜਿਹੜਾ ਸਾਡੇ ਕੋਲੇ ਰੈਗੂਲੇਸ਼ਨ ਦੇ ਵਿੱਚ ਇਹ ਹੈਗਾ ਬਈ ਕਾਰਪੋਰੇਟ ਖੇਤੀ ਕਰ ਸਕਦੇ ਆ ਸਾਰੇ, ਵੱਧ ਘਰ, ਪੰਜ ਤੋਂ ਵੱਧ ਘਰ ਮਿਲ ਕੇ ਜਦੋਂ ਕਰ ਸਕਦੇ ਨੇ ਤਾਂ ਉਹ ਆਪਣੇ ਤੌਰ ਤੇ ਬੋਲੀ ਦੇ ਸਕਦੇ ਨੇ। ਇਹ ਇਹਦੇ ਵਿੱਚ ਰੈਗੂਲੇਸ਼ਨ ਹੈਗਾ। ਅਸੀਂ ਉਹਨਾਂ ਨੂੰ ਦਿਖਾਇਆ ਵੀ, ਉਹਨਾਂ ਨੇ ਇਹ ਗੱਲ ਹੀ ਨਹੀਂ ਸੁਣੀ ਸਾਡੀ। ਉਹਨਾਂ ਦੀ ਜਿੱਦ ਇਹ ਸੀਗੀ ਵੀ ਅਸੀਂ ਆਪਣੇ ਵੱਲੋਂ ਜਿਹੜੇ ਤਿੰਨ ਬੰਦੇ ਖੜੇ ਕੀਤੇ ਨੇ, ਇਹਨਾਂ ਤੋਂ ਵੱਧ ਤੋਂ ਵੱਧ ਬੋਲੀ ਦਵਾ ਕੇ ਰੇਟ ਉੱਥੇ ਲੈ ਜਾਂਗੇ।
ਉਹ ਤਿੰਨ ਬੰਦੇ ਕੌਣ ਨੇ?
ਉਹ ਹੈ ਸਾਡੇ ਭਾਈਚਾਰੇ ਦੇ ਨੇ, ਪਰ ਉਹ ਸਮਝ ਲਓ ਵਿੱਚੋਂ ਭਟਕੇ ਹੋਏ ਨੇ ਇੱਕ ਦੋ, ਉਹਨਾਂ ਨੂੰ ਜਾਂ ਕਿਸੇ ਲਾਲਚ ਵਿੱਚ ਆ ਗਏ ਜਾਂ ਕਿਸੇ ਡਰ ਦੇ ਕਾਰਨ।
ਇਹ ਇਹ ਜਿਹੜੀ ਜੇ ਤੁਸੀਂ ਬੈਠੇ ਹੋਏ ਬਹੁ ਗਿਣਤੀ ਇੱਥੇ ਹੈ ਜਾਂ ਉਹਨਾਂ ਵੱਲ ਹੈ?
ਹਾਂ ਜੀ, ਬਹੁਤ ਗਿਣਤੀ, ਸਤਾਨਵੇਂ ਪਰਸੈਂਟ ਅਸੀਂ ਇੱਥੇ ਹਾਂ। ਸਿਰਫ ਤਿੰਨ ਬੰਦੇ ਨੇ ਜਾਂ ਤਿੰਨ ਘਰ ਕਹਿ ਲਓ ਤੁਸੀਂ ਵੀ ਉਹ ਹੀ ਉਹਨਾਂ ਨਾਲ ਸਹਿਮਤ ਸੀਗੇ। ਸਹਿਮਤ ਵੀ ਕਿਉਂ, ਉਹਨਾਂ ਨੇ ਖੜੇ ਕੀਤੇ ਨੇ ਉਹ ਆਪਣੇ ਮਤਲਬ ਬਾਹੂਬਲ ਨਾਲ ਖੜੇ ਕਰਕੇ ਉਹਨਾਂ ਨੂੰ ਉਹਨਾਂ ਤੋਂ ਬੋਲੀ ਦਵਾਈ ਆ।
ਮਤਲਬ ਤੁਸੀਂ ਹੁਣ ਕ- ਕੋਈ ਸਰਕਾਰੀ ਨੁਮਾਇੰਦੇ ਨਾਲ ਕਿਸੇ ਨਾਲ ਗੱਲਬਾਤ ਕਰੀ ਹੈ?
ਹਾਂ, ਅਸੀਂ ਇਹਦੀਆਂ ਰਿਪੋਰਟਾਂ ਦਿੱਤੀਆਂ ਨੇ। ਉਹਨਾਂ ਨੇ ਧੱਕੇਸ਼ਾਹੀ ਜਿਹੜੀ ਕੀਤੀ ਆ ਅੰਦਰ, ਤੇ ਉਹਨਾਂ ਨੇ ਹੱਥੋਂ ਪਾਈ ਵੀ ਹੋਏ ਨੇ ਉਹ, ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ। ਤੇ ਵੱਡੀ ਗੱਲ ਇਹ ਆ ਵੀ ਜਦੋਂ ਬੋਲੀ ਸਟਾਰਟ ਹੋਈ ਆ, ਉਹਨਾਂ ਨੇ ਅੰਦਰੋਂ ਕੁੰਡਾ ਲਾ ਕੇ ਬਾਕੀ ਸਾਰੇ ਬਾਹਰ ਕੱਢਤੇ। ਜਦੋਂ ਕੁੰਡਾ ਲਾ ਕੇ ਨਹੀਂ ਬੋਲੀਆਂ ਹੁੰਦੀਆਂ ਹੁੰਦੀ ਤਾਂ ਸਾਹਮਣੇ ਹੀ ਆ।
ਨਹੀਂ, ਸਾਰਿਆਂ ਨੂੰ ਬੁਲਾਇਆ ਨਹੀਂ ਗਿਆ ਬੋਲੀ 'ਚ?
ਨਹੀਂ, ਉਹਨਾਂ ਨੇ ਜਿੰਨ ਜਿਨ੍ਹਾਂ ਨੇ ਉਹ ਭਰੀ ਸੀਗੀ, ਸਿਕਿਉਰਿਟੀ ਭਰੀ ਸੀ, ਸਿਰਫ ਉਹਨਾਂ ਨੂੰ ਅੰਦਰ ਬੁਲਾ ਕੇ, ਸਗੋਂ ਕੁਛ ਆਪਦੇ ਬੰਦੇ ਜ਼ਿਆਦਾ ਬੁਲਾ ਕੇ ਫਿਰ ਉਹਨਾਂ ਨੇ ਬੋਲੀ ਸ਼ੁਰੂ ਕਰਤੀ। ਬਾਕੀ ਜਿਹੜੇ ਅਸੀਂ ਸੀਗੇ ਆਪਦੇ ਜਿਹੜੇ ਕਾਰਪੋਰੇਟ ਕਰਨ ਵਾਲੇ, ਸਾਨੂੰ ਸਾਰਿਆਂ ਨੂੰ ਬਾਹਰ ਕਰਤਾ। ਕੁੰਡਾ ਅੰਦਰੋਂ ਕੁੰਡੀ ਲਾ ਕੇ ਬੋਲੀ ਸ਼ੁਰੂ ਕਰਤੀ।
ਇਹ ਕੁੰਡੀ ਲਾਈ ਕਿਹਨੇ ਆ, ਕਿਹਨੇ ਮਤਲਬ ਨਾ-
ਇਹਦੀ ਸਰਪੰਚ ਨੇ ਲਾਈ ਸੀਗੀ ਤੇ ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ ਬਕਾਇਦਾ।
ਅੱਛਾ।
ਕੱਲ੍ਹ ਇਸ ਮਾਮਲੇ ਨੂੰ ਲੈ ਕੇ ਕੋਈ ਧੱਕਾ ਮੁੱਕੀ ਵੀ ਹੋਈ ਹੈ ਜੀ ਇੱਥੇ?
ਹਾਂਜੀ ਹਾਂ, ਬਿਲਕੁਲ ਹੋਈ ਹੈ ਜੀ। ਉਹਨਾਂ ਨੇ ਘੱਟੋ ਘੱਟ ਤਿੰਨ ਚਾਰ ਮੁੰਡੇ, ਜਿਨ੍ਹਾਂ ਦੇ ਮੈਂ ਨਾਂ ਦਾ ਨਹੀਂ ਜਾਣਦਾ, ਮ- ਛੋਟੀ ਉਮਰ ਦੇ ਹੋਣ ਕਰਕੇ ਜਾਣਦੇ ਨੇ, ਤੁਹਾਨੂੰ ਦੱਸ ਦਾਂਗੇ। ਉਹ ਉਹ ਸਪੈਸ਼ਲ ਇਸੇ ਵਾਸਤੇ ਉਹਨਾਂ ਦੇ ਖੜੇ ਕੀਤੇ ਹੋਏ ਸੀਗੇ ਵੀ ਤੁਸੀਂ ਧੱਕਾ ਮੁੱਕੀ ਹੀ ਕਰਨੀ ਆ। ਉਹਨਾਂ ਨੇ ਕੀਤੀ ਵੀ ਆ, ਜਦੋਂ ਕਿ ਸਾਡੇ ਵੱਲੋਂ ਤਾਂ ਬੀਬੀਆਂ ਸੀਗੀਆਂ, ਉਹਨਾਂ ਦਾ ਮ- ਉਹ ਉਹਨਾਂ ਨੇ ਤਿੰਨ ਚਾਰ ਮੁੰਡਿਆਂ ਨੇ ਆ ਕੇ ਧੱਕਾ ਮੁੱਕੀ ਇਹਨਾਂ ਨਾਲ ਕੀਤੀ ਆ।
ਇਹ ਧਰਨਾ ਕਿੰਨੇ ਕੁ ਦਿਨ ਤੋਂ ਲੱਗਿਆ ਹੁਣ ਇੱਥੇ?
ਇਹ ਕੱਲ੍ਹ ਤੋਂ ਲੱਗਿਆ ਜੀ ਤੇ ਇਹ ਲਗਾਤਾਰ ਲੱਗਿਆ ਰਹੂਗਾ ਅਣਮਿੱਥੇ ਸਮੇਂ ਲਈ, ਜਿੰਨਾ ਚਿਰ ਸਾਡੀ ਮੰਗ ਸੁਣੀ ਨਹੀਂ ਜਾਂਦੀ। ਕੋਈ ਜਿਹੜਾ ਕੋਈ ਅਧਿਕਾਰੀ ਆ ਸਾਡੀ ਗੱਲ ਨਹੀਂ ਸੁਣਦਾ ਕਿ ਓਨਾ ਚਿਰ ਇਹ ਲੱਗਿਆ ਰਹੂਗਾ।
ਕਿ ਹੁਣ ਤੱਕ ਕਿੱਥੇ ਤੱਕ ਪਹੁੰਚ ਕੀਤੀ ਗਈ ਹੈ ਤੁਹਾਡੇ ਵੱਲੋਂ?
ਕਿੱਥੇ ਤੱਕ? ਡੀਸੀ ਤੱਕ ਸਰ, ਡੀਸੀ ਸਾਹਿਬ ਤੱਕ ਪਹੁੰਚ ਕੀਤੀ ਹਾਲੇ ਤੱਕ।
ਮੰਗ ਪੱਤਰ ਦਿੱਤਾ ਕੋਈ ਉਹਨਾਂ ਨੂੰ?
ਹਾਂ ਜੀ, ਮੰਗ ਪੱਤਰ ਦਿੱਤਾ
ਕੀ ਭਰੋਸਾ ਦਿੱਤਾ ਗਿਆ ਡੀਸੀ ਸਾਹਿਬ ਵੱਲੋਂ?
ਹੈ। ਹਾਂ, ਉਹਨਾਂ ਨੇ ਕਿਹਾ ਵੀ ਜੋ ਤੁਹਾਡਾ ਮਸਲਾ ਹੈਗਾ ਉਹਦੇ ਅਸੀਂ ਧਿਆਨ ਦੇਵਾਂਗੇ, ਕਾਰਵਾਈ ਕਰਾਂਗੇ।
ਜਿਹੜੀ ਬੋਲੀ ਹੋ ਚੁੱਕੀ ਹੈ ਜੀ ਜ਼ਮੀਨ ਦੀ ਇਹਦੀ, ਉਹ ਦੁਬਾਰੇ ਹੋਊਗੀ ਹੁਣ?
ਹਾਂ ਜੀ, ਹੋ ਚੁੱਕੀ ਆ ਉਹ। ਉਹ ਅਸੀਂ ਤਾਂ ਦੁਬਾਰਾ ਹੀ ਚਾਹੁੰਦੇ ਹਾਂ ਬੋਲੀ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਸ- ਅਸੀਂ ਇਹ ਵੀ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਮ- ਜਿਹੜਾ ਪੁਆਇੰਟ ਆ, ਜਿਹੜਾ ਕਾਰਪੋਰੇਟ ਖੇਤੀ ਵਾਲਾ, ਉਹਨੂੰ ਧਿਆਨ 'ਚ ਰੱਖ ਕੇ ਸਾਡੇ ਨਾਲ ਗੱਲ ਕੀਤੀ ਜਾਵੇ, ਕਿਉਂਕਿ ਸਤਾਨਵੇਂ ਪਰਸੈਂਟ ਲੋਕ ਨੇ ਜਿਹੜੇ ਉਹ ਸਾਂਝੇ ਤੌਰ ਤੇ ਖੇਤੀ ਕਰਨੀ, ਸਾਰਿਆਂ ਕੋਲੇ ਇੱਕ ਇੱਕ ਦੋ ਦੋ ਡੰਗਰ ਨੇ, ਉਹਨਾਂ ਨਾਲ ਉਹਨੂੰ ਆਪਦਾ ਘਰ-ਬਾਰ ਪਾਲਦੇ ਨੇ ਤੇ ਉਹਨਾਂ ਕੋਲ ਹੋਰ ਹੈ ਨਹੀਂ ਸਾਧਨ ਕੋਈ ਹਰੇ ਚਾਰੇ ਵਾਸਤੇ। ਤੇ
ਅਗਰ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ ਫਿਰ ਕੀ ਕਰੋਗੇ ਤੁਸੀਂ?
ਅਸੀਂ ਇਹਨੂੰ ਤਿੱਖਾ ਕਰਾਂਗੇ ਸੰਘਰਸ਼ ਨੂੰ।
ਕੋਈ ਹੋਰ ਵਸੇ ਜਥੇਬੰਦੀਆਂ ਨੇ ਸਾਥ ਦੇਣ ਦੀ ਗੱਲ ਆਖੀ ਤੁਹਾਨੂੰ ਜੀ?
ਹਾਂ ਜੀ, ਫੋਨ ਆ ਰਹੇ ਨੇ, ਕਈ ਜਥੇਬੰਦੀਆਂ ਦੇ ਸਾਥ ਦੇਣ ਲਈ ਤਿਆਰ ਨੇ ਬਹੁਤ ਜ਼ਿਆਦਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਤਵਿੰਦਰ ਕੌਰ ਜੀ।
ਕੀ ਮਾਮਲਾ ਜਿਹੜਾ ਤੁਸੀਂ ਧਰਨਾ ਲਈ ਬੈਠੇ ਹੋ?
ਜ਼ਮੀਨ ਕਰਕੇ ਸਰਕਾਰੀ ਜ਼ਮੀਨ ਆ ਸਾਡੀ ਜਿਹੜੀ, ਉਹਨਾਂ ਦੀ ਉਹਦੀ ਬੋਲੀ ਦੇ ਉੱਤੇ ਤਾਂ ਅਸੀਂ ਧਰਨਾ ਲਾਇਆ ਹੋਇਆ।
ਅ, ਕੀ ਬੋਲੀ ਦੇ ਵਿੱਚ ਤੁਸੀਂ ਗਏ ਨਹੀਂ?
ਨਹੀਂ, ਸਾਨੂੰ ਉਹਨਾਂ ਨੇ ਏਜੰਡਾ ਨਹੀਂ ਭੇਜਿਆ ਜੀ।
ਭੇਜਿਆ ਨਹੀਂ ਗਿਆ?
ਨਹੀਂ ਜੀ, ਅਸੀਂ ਦੋ ਪੰਚ ਆ।
ਅ, ਤੇ ਫਿਰ ਬੋਲੀ ਕਿਵੇਂ ਕਰਵਾਈ ਗਈ?
ਬਸ ਧੱਕੇ ਨਾਲ ਹੀ।
ਕਿਹਨੇ ਕਰਵਾਈ ਹੈ ਬੋਲੀ ਜੀ?
ਸਰਪੰਚ ਨੇ।
ਫਿਰ ਤੁਸੀਂ ਅ, ਉਹਦੇ ਬਦਲੇ ਵਿੱਚ ਉਹਨਾਂ ਨੂੰ ਕੁਝ ਕਿਹਾ, ਦੱਸਿਆ ਨਹੀਂ ਵੀ ਸਾਨੂੰ ਬੁਲਾਇਆ ਜਾਵੇ?
ਉਹ ਕਹਿੰਦੇ ਲੌਸਮੈਂਟ ਹੋਈ ਆ ਵੀ ਤੁਸੀਂ ਆ ਸਕਦੇ ਸੀਗੇ।
ਅੱਛਾ।
ਮੈਂ ਲੌਸਮੈਂਟ ਬਾਕੀਆਂ ਲਈ ਆ, ਸਾਡੇ ਲਈ ਥੋੜਾ। ਤੁਸੀਂ ਜਦੋਂ ਦੂਜੇ ਨੂੰ ਏਜੰਡਾ ਭੇਜਦਾ ਤਾਂ ਸਾਨੂੰ ਵੀ ਭੇਜ ਸਕਦੇ ਸੀਗੇ।
ਫਿਰ ਕੀ ਕਹਿੰਦੇ ਜੀ?
ਬਸ ਉਹਨਾਂ ਨੇ ਇਹ ਕਹਿਤਾ, ਕਹਿੰਦੇ ਵੀ ਤੁਸੀਂ ਲੌਸਮੈਂਟ ਸੁਣੀ ਤਾਂ ਆ ਜਾਓ।
ਮਤਲਬ ਉਸ ਤੋਂ ਬਾਅਦ ਤੁਸੀਂ ਇਹ ਧਰਨਾ ਲਗਾਇਆ?
ਹਾਂਜੀ।
ਅ, ਤੇ ਹੁਣ ਤੱਕ ਤੁਸੀਂ ਅ, ਕਿਸੇ ਸਰਕਾਰੀ ਐਮਐਲਏ ਕੋਲੇ ਜਾਂ ਕੋਈ ਸਰਕਾਰੀ ਅਧਿਕਾਰੀ ਕੋਲ ਗਏ?
ਹਾਂਜੀ, ਐਮਐਲਏ ਕੋਲ ਉਹਨੇ ਸਾਡੀ ਕੁਛ ਨਹੀਂ ਸੁਣੀ ਹੈਗੀ, ਬਸ ਉੱਠ ਕੇ ਚਲੇ ਗਏ।
ਕੋਈ ਸੁਣਵਾਈ ਨਹੀਂ ਹੋਈ?
ਨਹੀਂ ਜੀ, ਇਸ ਧਰਨਾ ਲਾ ਕੇ ਆ ਗਏ।
ਤੁਹਾਡੇ ਕਿਸੇ ਮੈਂਬਰ ਦੇ ਨਾਲ ਧੱਕਾ ਮੁੱਕੀ ਵੀ ਹੋਈ ਆ?
ਹਾਂਜੀ।
ਕਿਹਨਾਂ ਨਾਲ ਹੋਈ ਆ ਜੀ?
ਇਹਨਾਂ ਨਾਲ।
ਹਾਂਜੀ, ਮੈਂ ਮੇਰੇ ਨਾਲ ਵੀ ਧੱਕਾ ਹੋਇਆਗਾ, ਮੈਨੂੰ ਧੱਕੇ ਮਾਰੇ ਨੇ, ਮੇਰੇ ਕੂਣੀਆਂ ਵੀ ਮਾਰੀਆਂ ਨੇ।
ਇਹ ਧੱਕਾ ਕਿਹਨੇ ਕਰਿਆ ਜੀ ਤੁਹਾਡੇ ਨਾਲ?
ਮੇਰੇ ਨਾਲ ਮਾਰਿਆ ਹੋਇਆ ਧੱਕਾ ਕ- ਕੀਤਾ ਜੀ ਜਿਹੜਾ ਅਹ, ਫੋੜ ਹੈਗਾ।
ਅੱਛਾ ਜੀ।
ਪਰਮਜੀਤ ਪੰਮਾ ਗਾ।
ਕਿਉਂ ਧੱਕਾ ਕੀਤਾ ਗਿਆ ਤੁਹਾਡੇ ਨਾਲ?
ਉਹ ਸਾਈਨ ਕਰਵਾਉਂਦੇ ਸੀ ਜੀ ਧੱਕੇ ਨਾਲ ਉਹਨਾਂ ਦਾ, ਅਸੀਂ ਕਰਨ ਨਹੀਂ ਸੀ ਦਿੰਦੀਆਂ। ਅਸੀਂ ਕਹਿੰਦੇ ਵੀ ਤੁਸੀਂ ਬੋਲੀ ਅ, ਅਸੀਂ ਦਵਾਂਗੇ, ਉਹਨਾਂ ਨੇ ਵੱਧ ਕੇ ਬੋਲੀ ਦੇਤੀ।
ਅੱਛਾ। ਤੁਹਾਨੂੰ ਕਿਹਾ ਵੀ ਧੱਕੇ ਨਾਲ ਸਾਈਨ ਕਰੋ ਤੁਸੀਂ?
ਉਹਨਾਂ ਨੂੰ ਕਹਿੰਦੇ ਤੇ ਵੀ ਧੱਕੇ ਨਾਲ, ਅਸੀਂ ਰੋਕਦੇ ਤੇ ਜੀ।
ਅੱਛਾ।
ਹਾਂ, ਉਹਨਾਂ ਨੇ ਧੱਕੇ ਨਾਲ ਬੋਲੀ ਤੇ ਮੇਜ਼ ਦੇ ਬ- ਥੱਲੇ ਬੰਦਾ ਰ- ਕਢਾਇਆ ਬਿਠਾਇਆ ਹੋਇਆ ਸੀ, ਉਹਨਾਂ ਨੇ ਜਦੀ ਕਢਾ ਕੇ ਉਹਨੂੰ ਕੱਢ ਕੇ ਉਹ ਤੋਂ ਧੱਕੇ ਨਾਲ ਸਾਈਨ ਕਰਵਾਉਂਦੇ ਸੀ, ਲਕੋਇਆ ਹੋਇਆ ਸੀ ਜੀ ਉਹਨਾਂ ਦਾ।
ਤੇ ਹੋਰ ਕਿਹਦੇ ਨਾਲ ਧੱਕਾ ਮੁੱਕੀ ਹੋਈ ਆ?
ਜਿਹੜੀ ਸੋਟੀ ਤੀ ਜੀ ਪਿੱਛੇ ਦੀ।
ਮੈਂ ਸੋਟੀ ਆਈ ਨਹੀਂ ਖੜੀ ਜੀ, ਮੈਂ ਤਾਂ ਸੋਟੀ ਖੋਲੀ ਜੀ, ਮੇਰੇ ਵਾਲ ਖਿੰਡ ਗਏ।
ਅੱਛਾ ਜੀ।
ਉਹਨਾਂ ਨੇ ਛੜਾ ਬੰਨਿਆ ਸੀ ਉੱਤੇ ਸਕਾਫ, ਉਹ ਵੀ ਲਾਤਾ ਮੇਰਾ।
ਕਿੰਨੇ ਕ ਬੰਦਿਆਂ ਵੱਲੋਂ ਇਹ ਅ, ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਜੀ
ਕਿੰਨੇ ਕੁ ਬੰਦੇ?
ਪੰਜ ਛੇ ਮੁੰਡੇ ਨੇ, ਪੰਚਾਇਤ ਵਾਲਿਆਂ ਨੇ ਵੀ ਜੀ।
ਪੰਚਾਇਤ ਵਾਲੇ ਬੰਦੇ ਨੇ?
ਹਾਂ।
ਪੰਚਾਇਤ ਵਾਲੇ ਬੰਦੇ ਨੇ ਜੀ ਹੈਗੇ, ਪਿੰਡ ਦੇ ਮੁੰਡੇ ਨੇ ਜੀ।
ਅੱਛਾ ਜੀ।
ਹਾਂਜੀ, ਜਰਨਲ ਨੇ ਜਿਹੜੇ।
ਉਹਨਾਂ ਨੇ ਆ ਡੰਡਾ ਮੇਰੇ ਤੋਂ ਖੋਹ ਲਿਆ। ਉਹ ਆ ਸਾਈਨ ਕਰਨ ਲਾਦੇ ਦੂਏ, ਉਹਨਾਂ ਥੱਲੇ ਬਿਠਾਏ ਹੋਏ ਸੀ ਮੁੰਡੇ, ਜਿਹੜੇ ਬੋਲੀ ਵਾਲਾ ਮੁੰਡਾ, ਉਹਨਾਂ ਨੇ ਆਏ ਜਿਹੜੀ ਗੱਲ ਮੈਂ ਝੰਡੇ ਜਦੋਂ ਹਟਾਉਂਦੀ ਸੀ ਵੀ ਅਸੀਂ ਬੋਲੀ ਦੇਵਾਂਗੇ ਵਿਹੜੇ ਵਾਲੀ ਧਰਮਸ਼ਾਲਾ 'ਚ, ਉਹਨਾਂ ਨੇ ਧੱਕੇ ਨਾਲ ਕਰਾਈ ਆ ਬੋਲੀ।
ਠੀਕ ਹੈ। ਇਹ ਬੋਲੀ ਕਿੱਥੇ ਕਰਾਈ ਗਈ?
ਇਹ ਜੀ ਪੰਚਾਇਤ
ਪੰਚਾਇਤ।
ਪੰਚਾਇਤ ਘਰ। ਤੁਸੀਂ ਕੀ ਕਹਿੰਦੇ ਸੀਗੇ?
ਅਸੀਂ ਕਿਹਾ ਜੀ ਧਰਮਸ਼ਾਲਾ
ਧਰਮਸ਼ਾਲਾ 'ਚ ਹੋਣੀ ਚਾਹੀਦੀ ਹੈ।
ਧਰਮਸ਼ਾਲਾ ਚ।
ਪਰ ਧਰਮਸ਼ਾਲਾ 'ਚ ਨਹੀਂ ਕਰਵਾਈ ਗਈ?
ਹਾਂਜੀ, ਅਸੀਂ ਫਿਰ ਨਾਅਰੇਬਾਜ਼ੀ ਲਾਈ ਆ ਵੀ ਸਾਡੇ ਡੰਮੀ ਬੋਲੀ ਨਹੀਂ ਹੋਣ ਦੇਣੀ ਹੈਗੀ, ਵੀ ਇਹ ਨਹੀਂ ਮੰਨੀ ਜਾਣੀ, ਪਰ ਫਿਰ ਵੀ ਉਹਨਾਂ ਨੇ ਧੱਕੇ ਨਾਲ ਇਹ ਕਾਰਵਾਈ ਕਰੀ ਸਾਡੇ ਪੰਚਾਇਤ ਨੇ।
ਠੀਕ ਹੈ ਜੀ।
ਪੰਜ ਛੇ ਜਣੇ ਮਤਲਬ ਨੌਜਵਾਨ ਸੀਗੇ ਜੱਟਾਂ ਦੇ ਮੁੰਡੇ, ਉਹਨਾਂ ਨੇ ਧੱਕਾਬਾਜ਼ੀ ਬਹੁਤ ਕਰੀ ਆ ਜੀ।
ਹਾਂ, ਜ਼ਿਮੀਂਦਾਰਾਂ ਨੇ ਧੱਕਾ ਕੀਤਾ ਤੁਹਾਡੇ ਨਾਲ?
ਹਾਂਜੀ, ਲੇਡੀ ਪੁਲਿਸ ਨੇ ਵੀ, ਪੁਲਿਸ ਨੇ ਵੀ, ਇਹਨਾਂ ਨੇ ਵੀ ਸਾਡੇ ਨਾਲ ਕੋਈ ਸੁਣਵਾਈ ਨਹੀਂ
ਅੱਛਾ, ਉਸ ਸਮੇਂ ਪੁਲਿਸ ਵੀ ਮੌਜੂਦ ਸੀ ਇੱਥੇ?
ਹਾਂਜੀ, ਲੇਡੀ ਪੁਲਿਸ ਵੀ ਸੀਗੀ।
ਲੇਡੀ ਪੁਲਿਸ ਨੇ ਤੁਹਾਡੇ ਨਾਲ ਹੀ ਧੱਕਾ ਕੀਤਾ?
ਹਾਂਜੀ, ਉਹਨਾਂ ਨੇ ਵੀ ਸਾਡੇ ਬਾਹਾਂ ਫੜੀਆਂ ਨੇ ਜੀ।
ਕਹਿੰਦੇ ਬੋਲੀ ਦੇਵੋ, ਅਸੀਂ ਕਿਹਾ ਸਵੇਰੇ ਦੇਣੀ ਨਹੀਂ, ਅਸੀਂ ਕਿਹਾ ਅਸੀਂ ਧਰਮਸ਼ਾਲਾ 'ਚ ਬੋਲੀ
ਧਰਮਸ਼ਾਲਾ ਫੇਰ ਕਹਿੰਦੇ ਦਰਵਾਜ਼ੇ ਜਦੋਂ ਕਦੇ ਗੁਰਦੁਆਰੇ ਆ
ਕਹਿੰਦੇ ਕਹਿੰਦੇ ਗੁਰਦੁਆਰੇ ਚਲੋ, ਅਸੀਂ ਕਿਹਾ ਸਾਡੇ ਬਾਹਰਲਾ ਗੁਰਦੁਆਰਾ ਉੱਥੇ ਚੱਲੋ, ਜਦੀ ਉਹ ਕਹਿੰਦੇ ਬੋਲੀ ਸ਼ੁਰੂ ਕਰ ਦੋ।
ਠੀਕ ਹੈ ਜੀ।
ਕਹਿੰਦੇ ਅਸੀਂ ਉੱਥੇ ਨਹੀਂ ਜਾਣਾ ਹੈਗਾ।
ਕੀ ਤੁਹਾਡੇ ਮੁਤਾਬਕ ਕੋਈ ਬੋਲੀ ਧੱਕੇ ਨਾਲ ਕਰਾਈ ਗਈ ਹੈ?
ਹਾਂਜੀ, ਧੱਕੇ ਨਾਲ ਕਰਾਈ ਗਈ ਆ।
ਮਗਰੋਂ ਹਜੇ ਸਾਈਨ ਕਰੇ ਨਹੀਂ ਹੈਗੇ ਉਹਨਾਂ ਨੇ, ਜਦੀ ਤਾੜੀਆਂ ਲਾਤੀਆਂ।
ਸਾਨੂੰ ਕਹਿੰਦੇ ਤਾਂ ਹੋ ਗਏ, ਸਾਈਨ ਹੋਏ ਨਹੀਂ, ਸਾਨੂੰ ਬਾਹਰ
ਜਾਨੋ ਕਰੋ, ਮਗਰੋਂ ਸਾਨੂੰ ਬਾਹਰ ਕੱਢ ਕੇ ਫੇਰ ਸਾਈਨ ਕਰਾਏ ਨੇ।
ਮੈਂ ਤੁਹਾਨੂੰ ਬਾਹਰੇ ਕੱਢਤਾ ਧੱਕੇ ਦੇ ਕੇ?
ਹਾਂਜੀ, ਸਾਨੂੰ ਧੱਕੇ ਦੇ ਕੇ ਬਾਹਰ ਕੱਢਿਆ ਗਿਆ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਾਨੂੰ ਮੰਗ ਇਹ ਹੈ ਜੀ, ਸਾਡਾ ਤੀਜਾ ਹਿੱਸਾ ਸਾਡਾ ਸਾਨੂੰ ਮਿਲਣਾ ਚਾਹੀਦਾ ਜੀ।
ਅਗਰ ਇਹ ਕੰਮ ਨਹੀਂ ਹੁੰਦਾ ਤਾਂ ਅ, ਜਿਹੜਾ ਸੰਘਰਸ਼ ਹੈ ਤਾਂ ਅਸੀਂ ਇਹ ਵਿੱਢਿਆ ਹੈ, ਤਾਂ ਇਹ ਲਗਾਤਾਰ ਜਾਰੀ ਰਹੂਗਾ?
ਹਾਂਜੀ, ਇਹ ਬਿਲਕੁਲ ਜਾਰੀ ਰਹੂਗਾ ਜਿੰਨੇ ਤੱਕ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਹੁਣ ਤੱਕ ਅਸੀਂ ਇਹ ਧਰਨੇ ਤੋਂ ਨਹੀਂ ਉੱਠਣਾ ਜੀ।
ਜਿੰਨਾ ਚਿਰ ਸਾਨੂੰ ਮਿਲ
ਸਰਪੰਚ ਸਾਹਿਬ, ਅ, ਕੀ ਨਾਮ ਹੈ ਜੀ ਤੁਹਾਡਾ?
ਪਲਵਿੰਦਰ ਸਿੰਘ ਜੀ।
ਸਰਪੰਚ ਸਾਹਿਬ, ਅ, ਤੁਹਾਡੇ ਪਿੰਡ ਬੋਲੀ ਹੋਈ ਹੈ ਤੇ ਸ਼ਾਇਦ ਉਹਦੇ ਵਿੱਚ ਵਿਵਾਦ ਦੀਆਂ ਗੱਲਾਂ ਜਿਹੜੀਆਂ ਬੋਲੀ ਹੋਣ ਤੇ ਸਾਹਮਣੇ ਨਿਕਲ ਕੇ ਆਈਆਂ ਨੇ, ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਕੁਝ ਮੈਂਬਰ ਨੇ ਤੇ ਕੁਝ ਆਗੂ ਸਾਹਿਬਾਨ ਨੇ, ਉਹਨਾਂ ਨੇ ਪੰਚਾਇਤੀ ਜ਼ਮੀਨ ਦੇ ਉੱਤੇ ਮੋਰਚਾ ਲਾਇਆ ਹੋਇਆ ਜੀ।
ਹਾਂਜੀ।
ਕੀ ਕਾਰਨ ਹੈ ਜੀ?
ਅੱਛਾ ਜੀ। ਕਾਰਨ ਉਹ ਤਾਂ ਜੀ ਉਹਨਾਂ ਨੂੰ ਪਤਾ ਹੋਊਗਾ ਵੀ ਜਿਹੜਾ ਉਹਨਾਂ ਨੇ ਮੋਰਚਾ ਲਾਇਆ, ਉਹਨਾਂ ਨੂੰ ਪਤਾ ਹੋਊ ਉੱਥੇ ਕਿਉਂ ਬੈਠੇ ਨੇ। ਹੁਣ ਸਾਡੇ ਨਾਲ ਜਿਹੜੀ ਅਸੀਂ ਤੁਹਾਨੂੰ ਦੱਸਣਾ ਹੈ, ਸਾਡੇ ਪਿੰਡ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ, ਅੱਜ ਹੈਗੀ ਪੰਦਰਾਂ ਤਰੀਕ। ਅਸੀਂ ਪਿਛਲੀ ਛੇ ਤਰੀਕ ਨੂੰ ਬੋਲੀ ਕਰਾਈ ਔਰ ਪੰਚਾਇਤ ਘਰੇ ਬੋਲੀ ਰੱਖੀ ਗਈ ਸਾਰੀ, ਔਰ ਪੰਚਾਇਤ ਘਰੇ ਬੋਲੀ ਰੱਖ ਕੇ ਉੱਥੇ ਵਧੀਆ ਨਾਲ ਪੁਲਿਸ ਪ੍ਰਸ਼ਾਸਨ ਵੀ ਸਾਰਾ ਹੈਗਾ ਸੀ, ਬੀ ਡੀ ਓ ਦਫ਼ਤਰ ਤੋਂ ਵੀ ਸਾਰੇ ਹੈਗੇ ਸੀ ਮੁਲਾਜ਼ਮ, ਅਤੇ ਨਾਲ ਸਾਰੀ ਪੰਚਾਇਤ ਵੀ ਉੱਥੇ ਹਾਜ਼ਰ ਰਹੀ ਸਾਰੇ। ਉਹ ਤੋਂ ਬਾਅਦ ਉੱਥੇ ਬੋਲੀ ਹੁੰਦੇ ਹੁੰਦੇ ਮਤਲਬ ਇਹ ਜਿਹੜੇ ਐਸਸੀ ਭਾਈਚਾਰਾ ਇਹ ਮਤਲਬ ਸਾਡੇ ਕੋਲੇ ਆ ਗਏ ਝੰਡੇ ਲੈ ਕੇ ਜੀ, ਸਾਡੇ ਤੁਸੀਂ ਜੀ ਸਾਡੀ ਜਿਹੜੀ ਬੋਲੀ ਆ ਉਹ ਧਰਮਸ਼ਾਲਾ 'ਚ ਕਰਵਾਵੋ। ਅਸੀਂ ਚਲੋ ਇਹਨਾਂ ਨੂੰ ਬੇਨਤੀ ਕੀਤੀ ਵੀ ਆਪਣਾ ਸਾਰਾ ਨਗਰ ਇੱਕ ਆ, ਵੀ ਆਪਾਂ ਏਕਾ ਕਰਕੇ ਰੱਖੀਏ ਨਗਰ ਦਾ, ਵੀ ਆਪਾਂ ਕੋਈ ਇਹੋ ਜਿਹਾ ਉਹ ਨਹੀਂ ਕਰਨਾ। ਪਰ ਚਲੋ ਇਹਨਾਂ ਨੇ ਸਾਨੂੰ ਕਿਹਾ ਵੀ ਜੀ ਤੁਸੀਂ ਸਾਡੇ ਧਰਮਸ਼ਾਲਾ 'ਚ ਆਵੋ ਬੋਲੀ ਕਰਾਉਣ। ਇਹਨਾਂ ਦੇ ਕਹਿਣ 'ਤੇ ਜੀ ਅਸੀਂ ਧਰਮਸ਼ਾਲਾ 'ਚ ਵੀ ਚਲੇ ਗਏ ਬੋਲੀ ਕਰਾਉਣ। ਜਦੋਂ ਧਰਮਸ਼ਾਲਾ ਦੇ ਵਿੱਚ ਗਏ, ਹੁਣ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਨਹੀਂ ਦੱਸਿਆ, ਉੱਥੇ ਜਦੋਂ ਅਸੀਂ ਧਰਮਸ਼ਾਲਾ 'ਚ ਗਏ ਸਾਰੀ ਪੰਚਾਇਤ ਅਸੀਂ ਅੰਦਰ ਚਲੇ ਗਏ। ਜਿਹੜੇ ਸਾਡੇ ਨਾਲ ਸਾਡੇ ਦੋਸਤ ਮਿੱਤਰ ਜਾਂ ਭੈਣ ਭਾਈ ਸਾਡੇ ਗਏ ਸੀ, ਉਹਨਾਂ ਨੂੰ ਮਤਲਬ ਇਹਨਾਂ ਨੇ ਸਾਨੂੰ ਅੰਦਰ ਵਾੜ ਕੇ ਜੀ ਧਰਮਸ਼ਾਲਾ ਦਾ ਗੇਟ ਲਾ ਲਿਆ, ਅਤੇ ਉਹ ਮੁੰਡਿਆਂ ਨੇ ਮੈਨੂੰ ਬਾਹਰੋਂ ਕਾਲ ਕੀਤੀ ਵੀ ਵੀਰੇ ਸਾਨੂੰ ਅੰਦਰ ਨਹੀਂ ਆਉਣ ਦੇ ਰਹੇ। ਮੈਂ ਉੱਠ ਕੇ ਗਿਆ ਬਾਹਰ, ਮੈਂ ਪੁੱਛਿਆ ਵੀ ਕਿਉਂ ਨਹੀਂ ਆਉਣ ਦੇ ਰਹੇ ਤੁਸੀਂ? ਉਹ ਕਹਿੰਦੇ ਜੀ ਅਸੀਂ ਐਸੀ ਭਾਈਚਾਰੇ ਦੀ ਇਹ ਧਰਮਸ਼ਾਲਾ ਹੈ, ਅਸੀਂ ਐਸੀ ਭਾਈਚਾਰੇ ਤੋਂ ਬਿਨਾਂ ਅੰਦਰ ਚਾਹੇ ਕੋਈ ਜ਼ਿਮੀਂਦਾਰ ਆ ਚਾਹੇ ਕੋਈ ਹੋਰ ਕਾਸਟ ਦਾ, ਅਸੀਂ ਕਿਸੇ ਨੂੰ ਅੰਦਰ ਨਹੀਂ ਵੜਨ ਦੇਣਾ। ਅਤੇ ਮੇਰੀ ਮਤਲਬ ਚਲੋ ਉਹ ਗੱਲ 'ਤੇ ਉਹਨਾਂ ਨਾਲ ਕਾਫੀ ਬਹਿਸ ਹੋਈ ਵੀ ਯਾਰ ਤੁਸੀਂ ਇਹ ਪਿੰਡ ਦੇ ਵਿੱਚ ਆ ਵਿਵਾਦ ਖੜ੍ਹਾ ਨਾ ਕਰੋ ਜਾਤ ਪਾਤ ਨੂੰ ਲੈ ਕੇ, ਵੀ ਆਪਾਂ ਇੰਨਾ ਵਧੀਆ ਰਲ ਮਿਲ ਕੇ ਰਹਿੰਦੇ ਹਾਂ ਸਾਰੇ, ਵੀ ਵਧੀਆ ਰਹੋ। ਚਲ ਮੇਰੇ ਕਹਿਣ 'ਤੇ ਜੀ ਉਹਨਾਂ ਨੇ ਗੇਟ ਖੋਲ੍ਹ 'ਤੇ ਅੰਦਰ ਬਹਿ ਗਏ ਅਸੀਂ ਆ ਕੇ ਸਾਰਾ ਕੁਛ। ਉਹ ਤੋਂ ਬਾਅਦ ਅਸੀਂ ਫਿਰ ਬਦਤਮੀਜ਼ੀ 'ਤੇ ਸ਼ੁਰੂ ਹੋ ਗਿਆ ਕੰਮ। ਫਿਰ ਸੈਕਟਰੀ ਸਾਹਿਬ ਆਏ, ਉਹਨਾਂ ਨਾਲ ਬਹੁਤ ਮਿਸਬਿਹੇਵ ਕੀਤਾ ਇਹਨਾਂ ਨੇ, ਐਸੇ ਜੀ ਤੁਸੀਂ ਆਹ ਲਿਖੋ, ਆਹ ਲਿਖ ਕੇ ਦਿਓ। ਕੋਈ ਸਿਕਿਉਰਿਟੀ ਜਮ੍ਹਾਂ ਨਹੀਂ ਕਰਾਈ। ਅਸੀਂ ਵਾਰ-ਵਾਰ ਕਹਿੰਦੇ ਰਹੇ ਹਾਂ ਸਿਕਿਉਰਿਟੀ ਜਮ੍ਹਾਂ ਕਰਾਓ, ਸਿਕਿਉਰਿਟੀ ਜਮ੍ਹਾਂ ਕਰਾਓ, ਬੋਲੀ ਕਰਾਈਏ। ਅਸੀਂ ਧਰਮਸ਼ਾਲਾ ਦੇ ਵਿੱਚ ਕਰਨ ਕੀ ਗਏ ਸੀ? ਬੋਲੀ ਕਰਾਉਣ ਗਏ ਸੀ। ਉੱਥੇ ਜੀ ਅਸੀਂ ਵਾਰ-ਵਾਰ ਇਹਨਾਂ ਨੂੰ ਕਿਹਾ ਵੀ ਸਿਕਿਉਰਿਟੀ ਜਮ੍ਹਾਂ ਕਰਾਓ, ਇੱਕ ਵੀ ਬੰਦੇ ਨੇ ਸਿਕਿਉਰਿਟੀ ਜਮ੍ਹਾਂ ਨਹੀਂ ਕਰਾਈ।
ਤੇ ਅ, ਤੁਸੀਂ ਕਹਿ ਰਹੇ ਹੋ ਵੀ ਸਿਕਿਉਰਿਟੀ ਨਹੀਂ ਜਮ੍ਹਾਂ ਕਰਵਾਈ, ਪਰ ਉਹਨਾਂ ਨੇ ਇਲਜ਼ਾਮ ਲਾਇਆ ਵੀ ਤੁਹਾਡੇ ਵੱਲੋਂ ਤੇ ਤੁਹਾਡੇ ਕੁਝ ਖਾਸ ਬੰਦਿਆਂ ਦੇ ਵੱਲੋਂ ਗੇਟ ਬੰਦ ਕਰ ਦਿੱਤਾ ਤੇ ਜਦੋਂ ਅਸੀਂ ਸਿਕਿਉਰਿਟੀ ਭਰਾਉਣ ਦਾ ਟਾਈਮ ਆਇਆ ਤਾਂ ਸਾਨੂੰ ਬਾਹਰ ਕੱਢ ਦਿੱਤਾ ਗਿਆ। ਸਿਰਫ ਚੁਣਵੇਂ ਬੰਦੇ ਹੀ ਜਿਹੜੇ ਅੰਦਰ ਸੀਗੇ ਉਸ ਵੇਲੇ,
ਕਦੋਂ ਦੀ ਜੀ ਤੁਸੀਂ ਕੱਲ੍ਹ ਦੀ ਗੱਲ ਕਰਦੇ ਹੋ, ਚੌਦਾਂ ਤਰੀਕ ਦੀ?
ਜਿਸ ਦਿਨ ਸਿਕਿਉਰਿਟੀ ਦੇਣੀ ਸੀ ਜੀ।
ਅੱਛਾ ਜੀ, ਤੁਸੀਂ ਮੈਂ ਪਿਛਲੇ ਦਿਨ ਦੀ ਗੱਲ ਕਰਦਾ ਜਦੋਂ ਪਹਿਲੀ ਬੋਲੀ ਰੱਖੀ ਅਸੀਂ, ਉਹਦੀ ਗੱਲ ਕਰਦਾ। ਜਿਹੜੀ ਚੌਦਾਂ ਤਰੀਕ ਦੀ ਬੋਲੀ ਆ, ਉਹ ਜੇ ਮਤਲਬ ਤੁਹਾਨੂੰ ਉਹਨਾਂ ਨੇ ਇਹ ਗੱਲ ਕਹੀ ਆ, ਠੀਕ ਆ, ਚਲੋ ਕਹਿਣ ਦਾ ਸਭ ਦਾ ਹੱਕ ਆ, ਜੋ ਮਰਜ਼ੀ ਕਹਿ ਸਕਦਾ ਹਨਾ। ਅਸੀਂ ਮਤਲਬ ਪੰਚਾਇਤ ਮੈਂਬਰ ਬਣੇ ਆ, ਇੰਨੇ ਅਸੀਂ ਵੀ ਮੂਰਖ ਨਹੀਂ ਹੈਗੇ ਵੀ ਉਹਨਾਂ ਨੂੰ ਸਾਡੇ ਭੈਣ ਭਾਈ ਨੇ, ਅਸੀਂ ਉਹਨਾਂ ਦੇ ਨਾਲ ਸਾਰੇ ਵਰਤਦੇ ਹਾਂ, ਸਾਡੇ ਆਉਂਦੇ ਜਾਂਦੇ ਨੇ, ਅਸੀਂ ਉਹਨਾਂ ਦੇ ਆਉਂਦੇ ਹਾਂ। ਅਸੀਂ ਸਾਡੇ ਕੋਲੇ ਵੀ ਅੰਦਰ ਜਿੱਥੇ ਬੋਲੀ ਕਰਵਾਈ ਆ ਪੰਚਾਇਤ ਘਰ ਦੇ ਵਿੱਚ, ਉੱਥੇ ਇੱਕ ਨਹੀਂ ਘੱਟੋ ਘੱਟ ਦਸ ਕੈਮਰੇ ਲੱਗੇ ਹੋਏ ਸੀ। ਉਹ ਤੁਹਾਨੂੰ ਜੇ ਪ੍ਰੂਫ ਚਾਹੀਦਾ ਤੁਹਾਨੂੰ ਪ੍ਰੂਫ ਵੀ ਦੇ ਦਾਂਗੇ, ਤੁਸੀਂ ਵੀ ਦੇਖ ਲਿਓ ਵੀ ਕਮਰੇ ਗੇਟ ਲੱਗੇ ਹੋਏ ਨੇ ਜਾਂ ਕਿਵੇਂ ਆ। ਉੱਥੇ ਜੀ ਅੰਦਰ ਉੱਥੇ ਜੀ ਅੰਦਰ ਸਾਰਾ ਮਲੌਦ ਤੋਂ ਜਿੰਨਾ ਥਾਣਾ ਸੀ, ਸਾਰੀ ਪੁਲਿਸ ਪ੍ਰਸ਼ਾਸਨ ਸਾਰਾ ਪਹੁੰਚਿਆ ਹੋਇਆ ਸੀ। ਬੀਡੀਓ ਦਫ਼ਤਰ ਤੋਂ ਐਸ ਸੈਕਟਰੀ ਸਾਹਿਬ, ਪੰਚਾਇਤ ਸਕੱਤਰ ਸਾਹਿਬ, ਸਾਰੇ ਜੋ ਵੀ ਸੀਗੇ ਸਾਰੇ ਮੁਲਾਜ਼ਮ ਉੱਥੇ ਪਹੁੰਚੇ ਹੋਏ ਸੀ। ਸਾਰੀ ਗ੍ਰਾਮ ਪੰਚਾਇਤ ਬੈਠੀ ਸੀ, ਸਾਰਾ ਜ਼ਿਮੀਂਦਾਰ ਵਰਗ, ਐਸਸੀ ਵਰਗ ਸਾਰਾ ਉੱਥੇ ਸੀ। ਸਾਢੇ ਦਸ ਵਜੇ ਬੋਲੀ ਸ਼ੁਰੂ ਹੋ ਗਈ। ਸਾਡੇ ਕੋਲੇ ਸਾਡੇ ਪਿੰਡ ਦੇ ਬੰਦਿਆਂ ਦੇ ਹੀ ਤਿੰਨ ਜਣਿਆਂ ਦੀ ਸਿਕਿਉਰਿਟੀ ਜਮ੍ਹਾਂ ਹੋ ਗਈਆਂ ਆ ਕੇ। ਸੇਖੇ ਪਿੰਡ ਦੇ ਐਸਸੀ ਭਾਈਚਾਰੇ ਦੇ ਤਿੰਨ ਜਣਿਆਂ ਦੀ ਸਿਕਿਉਰਿਟੀਆਂ ਜਮ੍ਹਾਂ ਹੋ ਗਈਆਂ। ਅਸੀਂ ਉਹਨਾਂ ਦੀ ਬੋਲੀ ਕਰਾ ਸਕਦੇ ਹਾਂ ਕਿ ਨਹੀਂ ਕਰਾ ਸਕਦੇ ਜਦੋਂ ਆ ਗਏ ਤਾਂ ਤੁਸੀਂ ਤੁਸੀਂ ਦੱਸ ਦਿਓ।
ਉਹਨਾਂ ਨੇ ਕਿਹਾ ਜੀ ਜਿਹੜੇ ਬੰਦੇ ਸੀਗੇ ਤੁਹਾਡੇ ਇਹ ਜਿਨ੍ਹਾਂ ਨੇ ਲਈ ਹੈ ਪੰਚਾਇਤੀ ਜ਼ਮੀਨ ਐਸੀ ਭਾਈਚਾਰੇ ਦੇ ਵਿੱਚੋਂ, ਵੀ ਇਹ ਵੀ ਤੁਹਾਡੇ ਹੀ ਬੰਦੇ ਸੀਗੇ, ਤੁਸੀਂ ਧੱਕੇ ਨਾਲ ਉਹਨਾਂ ਨੂੰ ਬਾਹਰ ਕਢਵਾਤਾ ਤੇ ਮਤਲਬ ਅ, ਕਹਿ ਲਈਏ ਵੀ ਪਚਾਨਵੇਂ ਪਰਸੈਂਟ ਜਿਹੜੀ ਐਸਸੀ ਕਮਿਊਨਿਟੀ ਭਾਈਚਾਰੇ ਦੇ ਲੋਕ ਨੇ ਉਹਨਾਂ ਦੇ ਨਾਲ ਹੀ ਨੇ, ਵੀ ਇਹ ਤੁਹਾਡੇ ਹੀ ਬੰਦੇ ਸੀ।
ਹਾਂਜੀ ਹਾਂਜੀ ਮੇਰੇ ਜੀ ਜੇ ਜੇ ਮਤਲਬ ਉਹ ਕਹਿੰਦੇ ਨੇ ਵੀ ਜਿਹੜੇ ਜਿਨ੍ਹਾਂ ਨੇ ਬੋਲੀ ਦਿੱਤੀ ਹੈ ਮੇਰੇ ਬੰਦੇ ਨੇ, ਕੋਈ ਇਹ ਮੇਰੇ ਤੇਰੇ ਬੰਦੇ ਵਾਲੀ ਕੋਈ ਗੱਲ ਨਹੀਂ। ਮੇਰੇ ਜਿਹੜੇ ਉਹ ਨੇ ਉਹ ਵੀ ਸਾਡੇ ਸਾਰੇ ਮੇਰੇ ਨੇ, ਮੈਨੂੰ ਉਹਨਾਂ ਨੇ ਵੀ ਵੋਟਾਂ ਪਾਈਆਂ ਨੇ, ਇਹਨਾਂ ਨੇ ਵੀ ਵੋਟਾਂ ਪਾਈਆਂ ਨੇ, ਸਾਰੇ ਨਗਰ ਨੇ ਵੋਟਾਂ ਪਾਈਆਂ ਨੇ, ਤਾਂ ਹੀ ਦੋ ਢਾਈ ਸੌ ਵੋਟ ਨਾਲ ਮੈਂ ਜਿੱਤੇ ਹਾਂ। ਠੀਕ ਹੈ ਜੀ। ਉਹ ਹੁਣ ਇਹ ਗੱਲਾਂ ਕਰਦੇ ਨੇ ਵੀ ਜੀ ਉਹ ਤੁਹਾਡੇ ਬੰਦੇ ਨੇ, ਮੇਰਾ ਸਾਰਾ ਪਿੰਡ ਮੇਰਾ ਹੀ ਹੈ। ਮੈਂ ਸਾਰੇ ਪਿੰਡ ਲਈ ਇੱਕ ਹੋ ਕੇ ਸੋਚ ਰਿਹਾ ਜਦੋਂ ਵੀ ਕੋਈ ਕੰਮ ਕਰਨਾ। ਜਿਹੜੇ ਬੰਦੇ ਹੁਣ ਧਰਨੇ ਦੇ ਰਹੇ ਨੇ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਜਦੋਂ ਉਹਨਾਂ ਨੂੰ ਕਦੇ ਕਿਸੇ ਦੀ ਚੀਜ਼ ਦੀ ਲੋੜ ਹੁੰਦੀ ਆ ਮੇਰੇ ਕੋਲੇ ਆਉਂਦੇ ਨੇ, ਤਾਂ ਮੈਂ ਉਹਨਾਂ ਨੂੰ ਕਦੇ ਕਿਸੇ ਚੀਜ਼ ਤੋਂ ਜਵਾਬ ਦਿੱਤਾ, ਕੁਛ ਵੀ ਦਿੱਤਾ? ਕੋਈ ਕਿਸੇ ਗੱਲੋਂ ਅਸੀਂ ਉਹਨਾਂ ਨੂੰ ਜਵਾਬ ਨਹੀਂ ਦਿੰਦੇ, ਹਰ ਵਕਤ ਉਹਨਾਂ ਦੇ ਨਾਲ ਖੜ੍ਹਦੇ ਹਾਂ। ਜਿਹੜੇ ਬੋਲੀ ਦਿੱਤੀ ਆ ਉਹਨਾਂ ਦੇ ਮਤਲਬ ਕਹਿੰਦੇ ਮੇਰੇ ਬੰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਵੀ ਮੇਰੇ ਬੰਦੇ ਨੇ ਬੋਲੀ ਐਸੀ ਭਾਈਚਾਰਾ ਵਾਲਿਆਂ ਨੇ ਦਿੱਤੀ, ਉਹਨਾਂ ਦੇ ਆਪਸ ਵਿੱਚ ਹੀ ਗੁੱਟਬਾਜ਼ੀ ਹੋ ਚੁੱਕੀ ਆ। ਹੁਣ ਉਹ ਜਿਹੜੇ ਉੱਥੇ ਧਰਨਾ ਲਾਉਂਦੇ ਨੇ ਦੋ ਚਾਰ ਪਰਿਵਾਰ ਨੇ, ਬਾਕੀ ਐਸੀ ਭਾਈਚਾਰਾ ਦੇ ਮੈਨੂੰ ਫੋਨ ਆ ਰਹੇ ਨੇ ਮੇਰੇ ਪਿੰਡ ਤੋਂ ਹੀ। ਉਹ ਮਤਲਬ ਸਾਡੇ ਨਾਲ ਬਹੁਤ ਜ਼ਿਆਦਾ ਐਸੀ ਭਾਈਚਾਰਾ ਸਾਡੇ ਨਾਲ ਵੀ ਜੁੜਿਆ ਪਿਆ। ਹੁਣ ਜੁੜੇ ਇਹ ਵੀ ਸਾਡੇ ਨਾਲ ਹੋਏ ਸੀ, ਪਰ ਆਹ ਹੁਣ ਕੱਲ੍ਹ ਇਹਨਾਂ ਨੇ ਆਪ ਦੇ ਆਪ ਹੀ ਕੱਲ੍ਹ ਚੌਦਾਂ ਤਰੀਕ ਨੂੰ ਵੀ ਅਸੀਂ ਇਹਨਾਂ ਨੂੰ ਬਾਰ-ਬਾਰ ਕਹਿੰਦੇ ਰਹੇ ਹਾਂ, ਸਾਢੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਬੋਲੀ ਦਾ ਬੋਲੀ ਨਹੀਂ ਹੋਈ ਹੈਗੀ, ਕਿਉਂ ਨਹੀਂ ਹੋਈ? ਇਹ ਸਾਰਾ ਦਿਨ ਅੰਦਰ ਸਾਡੇ ਕੋਲੇ ਵੀਡੀਓ ਪਈਆਂ ਨੇ, ਤੁਸੀਂ ਲੈ ਕੇ ਜਾ ਸਕਦੇ ਹੋ, ਤੁਹਾਨੂੰ ਕਹੋ ਤਾਂ ਅਸੀਂ ਦਿਖਾ ਵੀ ਦੇਵਾਂਗੇ। ਹੁਣ ਅਸੀਂ ਬਾਰ-ਬਾਰ ਕਹਿੰਦੇ ਰਹੇ ਹਾਂ ਇਹਨਾਂ ਨੂੰ ਵੀ ਸਾਨੂੰ ਸਿਕਿਉਰਿਟੀ ਜਮ੍ਹਾਂ ਕਰਾ ਦਿਓ, ਸਿਕਿਉਰਿਟੀ ਜਮ੍ਹਾਂ ਕਰਾ ਦਿਓ, ਪਰ ਇੱਕ ਵੀ ਬੰਦੇ ਨੇ ਸਿਕਿਉਰਿਟੀ ਜਮ੍ਹਾਂ ਨਹੀਂ ਕਰਾਈ। ਇਹਨਾਂ ਦਾ ਕੀ ਕਹਿਣਾ ਸੀ ਵੀ ਸਾਨੂੰ ਜਿਹੜੀ ਜ਼ਮੀਨ ਆ ਜੀ ਉਹ ਤਿੰਨ ਸਾਲ ਲਈ ਚਾਹੀਦੀ ਆ ਅਤੇ ਸਾਨੂੰ ਚਾਹੀਦੀ ਵੀ ਵੀਹ ਪਰਸੈਂਟ ਵੱਧ ਤੋਂ ਬਿਨਾਂ। ਜਿਹੜਾ ਉਹ ਚੀਜ਼ ਤਾਂ ਸਾਡੇ ਕੋਲੇ ਨਾ ਤਾਂ ਜੀ ਕੋਈ ਰਿਟਰਨ ਦੇ ਵਿੱਚ ਸੀਗਾ, ਨਾ ਸਾਨੂੰ ਸਾਡੇ ਕੋਲ ਆਏ, ਸਾਡੇ ਕੋਲ ਸਿਰਫ ਆਇਆ ਸੀ ਵੀ ਵੀਹ ਪਰਸੈਂਟ ਵਧਾ ਕੇ ਦੇਣੀ ਆ ਬੋਲੀ ਅਤੇ ਇੱਕ ਸਾਲ ਵਾਸਤੇ ਦੇਣੀ ਆ। ਹੁਣ ਅਸੀਂ ਉਹੀ ਜਿਹੜਾ ਸਾਡੇ ਪਿੰਡ ਦਾ ਜਰਨਲ ਬੋਲੀ ਆ, ਉਹਦੇ ਵਿੱਚ ਵੀ ਅਸੀਂ ਇੱਕ ਸਾਲ ਵਾਸਤੇ ਦਿੱਤੀ ਆ ਤੇ ਵੀਹ ਪਰਸੈਂਟ ਵੱਧ ਨਾ ਦਿੱਤੀ ਆ। ਤੇ ਜਿਹੜੀ ਹੁਣ ਐਸਸੀ ਭਾਈਚਾਰੇ ਸਾਡੇ ਪਿੰਡ ਦੇ ਬੰਦਿਆਂ ਨੇ ਲਈ ਆ, ਉਹਨਾਂ ਨੇ ਵੀ ਇੱਕ ਸਾਲ ਵਾਸਤੇ ਲਈ ਆ ਤੇ ਵੀਹ ਪਰਸੈਂਟ ਵੱਧ ਨਾ ਬੋਲੀ ਹੋਈ ਆ, ਲਾਈਵ ਹੋਈ ਆ, ਕੈਮਰੇ ਲੱਗੇ ਹੋਏ ਸੀ, ਸਾਰਾ ਕੁਝ, ਪੁਲਿਸ ਪ੍ਰਸ਼ਾਸਨ ਉੱਥੇ ਸੀ, ਵੀਡੀਓ ਦਫ਼ਤਰ ਉੱਥੇ ਸੀ, ਸਾਰਾ ਨਗਰ ਉੱਥੇ ਖੜਾ ਸੀਗਾ। ਵੀਡੀਓ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਕੋਈ ਅਸੀਂ ਕਮਰੇ ਬੰਦ ਕਰਕੇ ਨਹੀਂ ਕਰੀ। ਸਾਨੂੰ ਵੀ ਪਤਾ ਵੀ ਇਹ ਸਾਡੇ ਤੇ ਇਲਜ਼ਾਮ ਲੱਗ ਸਕਦੇ ਨੇ, ਅਸੀਂ ਇੰਨੇ ਮੂਰਖ ਨਹੀਂ ਹੈਗੇ। ਜਦੋਂ ਕਿ ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀ, ਸਾਰਿਆਂ ਨੂੰ ਬੁਲਾ ਲਓ, ਮੇਰੇ ਕੋਲ ਵੀਡੀਓ ਵੀ ਰਿਕਾਰਡਿੰਗ ਪਈਆਂ ਨੇ। ਮੈਂ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਜੇ ਪੰਚ ਉਹ ਕਹਿੰਦੇ ਅਸੀਂ ਪੰਚਾਇਤ ਘਰੇ ਬੋਲੀ ਨਹੀਂ ਕਰਾਉਣੀ। ਉਹ ਕਹਿੰਦੇ ਪੰਚਾਇਤ ਘਰੇ ਨਹੀਂ ਕਰਾਉਣੀ। ਜਿਹੜੇ ਸਾਡੇ ਪੰਚਾਇਤ ਦੇ ਹੈਗੇ ਨੇ, ਪੰਚਾਇਤ ਦੇ ਮੈਂਬਰ ਨੇ, ਉਦੋਂ ਉਹਨਾਂ ਨੇ ਪਿਛਲੀ ਵਾਰ ਜਦੋਂ ਅਸੀਂ ਗਏ, ਉਦੋਂ ਉਹਨਾਂ ਨੇ ਗੇਟ ਲਾ ਲਏ ਜੀ, ਅਸੀਂ ਤੁਹਾਨੂੰ ਅੰਦਰ ਨਹੀਂ ਵੜਨ ਦੇਣਾ ਜ਼ਿਮੀਂਦਾਰਾਂ ਨੂੰ। ਐਤਕੀ ਇੱਧਰੋਂ ਇਹਨਾਂ ਨੇ ਕਹਿਤਾ ਵੀ ਭਾਈ ਫਿਰ ਜੇ ਤੁਸੀਂ ਸਾਨੂੰ ਉਹਨੇ ਅੰਦਰ ਵੜਨ ਦੇ, ਅਸੀਂ ਧਰਮਸ਼ਾਲਾ 'ਚ ਨਹੀਂ ਜਾਣਾ ਹੈਗਾ। ਹੋ ਗਈ ਗੱਲਬਾਤ। ਉਹ ਅਸੀਂ ਲਗੜ ਝਗੜਾ ਮੁਕਾਉਣ ਦੇ ਬਾਰੇ ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਆਪਾਂ ਧਰਮਸ਼ਾਲਾ ਵੀ ਛੱਡ ਦਿਓ, ਪੰਚਾਇਤ ਘਰ ਵੀ ਛੱਡ ਦਿਓ, ਆਪਾਂ ਜਾਂ ਤਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਸਾਰੇ, ਜਾਂ ਦਰਵਾਜ਼ੇ ਚੱਲਦੇ ਹਾਂ ਸਾਂਝੀ ਜਗ੍ਹਾ ਤੇ, ਉੱਥੇ ਬੋਲੀ ਕਰਾ ਲੈਂਦੇ ਹਾਂ। ਪਰ ਉਹਨਾਂ ਦਾ ਮੇਨ ਕੋਈ ਧਰਮਸ਼ਾਲਾ ਨੂੰ ਲੈ ਕੇ ਨਹੀਂ ਸੀਗਾ। ਉਹਨਾਂ ਦਾ ਮੇਨ ਮੋਟਿਵ ਇਹ ਸੀ ਵੀ ਸਾਨੂੰ ਤਿੰਨ ਸਾਲ ਲਈ ਜ਼ਮੀਨ ਦਵੋ ਤੇ ਦਵੋ ਵੀ ਨਾਲੇ ਉਹੀ ਬਸ ਜਿਹੜਾ ਪਿਛਲੀ ਵਾਰੀ ਉਹਨਾਂ ਨੇ ਜਿਵੇਂ ਫ੍ਰੀ ਮੰਗੂ ਲਈ ਆ ਉਹ
ਉਹ ਕਹਿੰਦੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਨੂੰਨ ਪਾਸ ਹੋਇਆ ਸੀ ਵੀ ਪੰਜ ਜਾਂ ਪੰਜ ਤੋਂ ਵੱਧ ਮੈਂਬਰ ਨੇ ਜਿਹੜੇ ਇਕੱਠੇ ਹੋ ਕੇ ਐਸਸੀ ਭਾਈਚਾਰੇ ਦੇ ਵੀ ਤਿੰਨ ਸਾਲ ਲਈ ਜ਼ਮੀਨ ਲੈ ਸਕਦੇ ਆ।
ਲੈ ਸਕਦੇ ਨੇ। ਪਰ ਉਹ ਸਾਡੇ ਕੋਲੇ ਕੋਈ, ਮੈਂ ਉਹਨਾਂ ਨੂੰ ਬਾਰ-ਬਾਰ ਕਹਿੰਦਾ ਵੀ ਸਾਨੂੰ ਰਿਟਰਨ 'ਚ ਦਵੋ, ਸਾਨੂੰ ਕੁਝ ਦਿੱਤੇ ਨਹੀਂ ਰਿਟਰਨ ਦੇ ਉਹਨਾਂ ਵਿੱਚ। ਮੈਂ ਬਾਰ-ਬਾਰ ਸਾਰੇ ਪਿੰਡ ਨੂੰ ਬਾਹਰ ਆ ਕੇ ਸਾਰੇ ਪਿੰਡ ਦੇ ਵਿੱਚ ਲਾਈਵ ਵੀਡੀਓ ਪਈ ਆ, ਆਇਆ ਸੀ ਕੋਈ ਮੀਡੀਆ ਵਾਲੇ, ਜੀਟੀਵੀ ਵਾਲੇ ਆਏ ਸੀ, ਉਹਨਾਂ ਨੂੰ ਮੈਂ ਸਪੈਸ਼ਲ ਕਿਹਾ ਵੀ ਮੇਰੇ ਤੇ ਕੈਮਰੇ ਲੈ ਕੇ ਆਓ। ਮੈਂ ਬਕਾਇਦਾ ਖੜ ਕੇ ਕਿਹਾ ਵੀ ਮੈਨੂੰ ਰਿਟਰਨ 'ਚ ਲਿਆ ਕੇ ਦਿਓ। ਮੈਨੂੰ ਐਸਡੀਐਮ ਸਾਹਿਬ ਨੇ ਇੱਕ ਦਿਨ ਪਹਿਲਾਂ ਬੁਲਾਇਆ, ਐਸਡੀਐਮ ਸਾਹਿਬ ਨੇ ਬੁਲਾ ਕੇ ਕਿਹਾ ਵੀ ਆਪਾਂ ਜਿਹੜੀ ਜ਼ਮੀਨ ਆ ਉਹ ਇੱਕ ਸਾਲ ਵਾਸਤੇ ਦੇਣੀ ਆ ਤੇ ਵੀਹ ਪਰਸੈਂਟ ਵੱਧ ਨਾ ਦੇਣੀ ਆ। ਜਿਹੜੇ ਸਰਕਾਰ ਦੇ ਨਿਯਮ ਨੇ ਉਹਨਾਂ ਤੋਂ ਬਾਹਰ ਮੇਰੇ ਕੋਲ ਜਾਣ ਦਾ ਅਧਿਕਾਰ ਹੈ ਨਹੀਂ।
ਤੇ ਹੁਣ ਤੁਸੀਂ ਮਤਲਬ ਇਹ ਵਿਵਾਦ ਖਤਮ ਕਰਨ ਲਈ ਕੀ ਪਹਿਲ ਕਦਮੀ ਕਰੋਗੇ?
ਮੈਂ ਤਾਂ ਜੀ ਵਿਵਾਦ ਕੱਲ ਵੀ ਉਹਨਾਂ ਨੂੰ ਤੁਹਾਡੇ ਅਸੀਂ ਤੁਹਾਨੂੰ ਪ੍ਰੂਫ ਦੇ ਸਕਦੇ ਹਾਂ ਵੀ ਮੈਂ ਕੱਲ ਵਿਵਾਦ ਖਤਮ ਕਰਨ ਲਈ ਸਾਰੀ ਪੰਚਾਇਤ ਨੂੰ ਛੱਡ ਕੇ, ਜਦੋਂ ਕਿ ਸਾਰੀ ਪੰਚਾਇਤ ਕਹਿ ਰਹੀ ਸੀ ਵੀ ਆਪਾਂ ਧਰਮਸ਼ਾਲਾ 'ਚ ਨਹੀਂ ਜਾਣਾ, ਕਿਉਂਕਿ ਉਹਦੇ ਉਹਨਾਂ ਨੇ ਮਿਸਬਿਹੇਵ ਕੀਤਾ ਜ਼ਿਮੀਂਦਾਰ ਭਾਈਆਂ ਨਾਲ, ਸਾਰਿਆਂ ਨਾਲ, ਠੀਕ ਹੈ ਨਾ। ਕੋਈ ਮੇਰੇ ਮੈਨੂੰ ਕੋਈ ਇਹ ਨਹੀਂ ਵੀ ਜ਼ਿਮੀਂਦਾਰ ਭਰਾ ਨੇ ਜਾਂ ਉਹ ਐਸੀ ਨੇ, ਮੇਰੇ ਲਈ ਸਾਰਾ ਪਿੰਡ ਇੱਕ ਆ, ਕਿਉਂਕਿ ਮੈਨੂੰ ਵੋਟਾਂ ਪਾਈਆਂ ਨੇ, ਬਹੁਤ ਵੋਟਾਂ ਨਾਲ ਜਿੱਤਿਆ ਮੈਂ। ਮੈਨੂੰ ਮਤਲਬ ਇਹ ਨਹੀਂ, ਮੈਨੂੰ ਉਹ ਵੀ ਉਹੀ ਨੇ, ਸਾਰੇ ਇੱਕੋ ਨੇ ਮੈਨੂੰ। ਪਰ ਜਿਹੜਾ ਕੱਲ੍ਹ ਉਹਨਾਂ ਨੇ ਮਾਹੌਲ ਕ੍ਰੀਏਟ ਕੀਤਾ, ਉੱਥੇ ਪੰਚਾਇਤ ਅਫਸਰਾਂ ਦੇ ਆ ਕੇ ਸੋਟੀਆਂ ਵੀ ਮਾਰੀਆਂ ਨੇ, ਉਹ ਤੁਹਾਨੂੰ ਅਸੀਂ ਬਕਾਇਦਾ ਵੀਡੀਓ ਵੀ ਦਵਾਂਗੇ ਤੇ ਤੁਹਾਨੂੰ ਫੋਟੋਗ੍ਰਾਫ ਵੀ ਦਵਾਂਗੇ, ਸਾਰਾ ਕੁਝ ਦਵਾਂਗੇ ਵੀ ਉਹਨਾਂ ਦੇ ਅਸੀਂ ਕਿਵੇਂ ਉਹਨਾਂ ਨੂੰ ਸਾਰਿਆਂ ਨੂੰ ਮੂਹਰੇ ਹੋ ਕੇ ਅਸੀਂ ਬਚਾਇਆ ਵੀ ਉਹਨਾਂ ਦੇ ਕੋਈ ਸੱਟ ਪੇਟ ਨਾ ਲੱਗੇ। ਮੁਲਾਜ਼ਮ ਨੇ ਉਹ, ਸਰਕਾਰੀ ਮੁਲਾਜ਼ਮ ਨੇ। ਬਾਕੀ ਰਹੀ ਦੂਜੀ ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਜਿਹੜਾ ਮੇਰੇ ਕੋਲੇ ਸਰਕਾਰ ਦੇ ਨਿਯਮ ਸੀ ਮੈਂ ਉਹਨਾਂ ਦੇ ਮੁਤਾਬਕ ਹੀ ਚੱਲਿਆ, ਉਹਨਾਂ ਤੋਂ ਬਾਹਰ ਹੋ ਕੇ ਚੱਲਣ ਦਾ ਮੇਰੇ ਕੋਲੇ ਅਧਿਕਾਰ ਨਹੀਂ ਹੈਗਾ। ਤੇ ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗਾ।
ਕੀ ਨਾਮ ਵੀਰ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੀ ਪੰਮਾ ਪਰਮਜੀਤ ਸਿੰਘ ਸਾਨੂੰ ਜੋਗਿੰਦਰ ਸਿੰਘ।
ਅੱਛਾ ਅ,
ਸੇਖਾ ਪਿੰਡ ਆ ਮੇਰਾ। ਕੱਲ ਮੇਰੇ ਪਿੰਡ ਚੌਦਾਂ ਨੂੰ ਚੌਦਾਂ ਤਰੀਕ ਸੀ, ਚੌਦਾਂ ਪੰਜ ਪੱਚੀ। ਕੱਲ ਉੱਥੇ ਸਾਡੇ ਪੰਚਾਇਤੀ ਜ਼ਮੀਨ ਦੀ ਬੋਲੀ ਹੋ ਰਹੀ ਸੀ, ਸਾਰੇ ਪਿੰਡ ਕ- ਖੜਾ ਸੀ ਉੱਥੇ, ਮੈਂ ਵੀ ਚਲਿਆ ਗਿਆ ਉੱਥੇ। ਪਰ ਉੱਥੇ ਜਿਹੜਾ ਦੋ ਕੁ ਪਰਿਵਾਰ ਨੇ, ਮੈਂ ਐਸੀ ਭਾਈਚਾਰਾ ਨਹੀਂ ਕਹਿੰਦਾ, ਸਾਡਾ ਮਿਹਨਤਕਸ਼ ਭਾਈਚਾਰਾ, ਐਸੀ ਦਾ ਅਸੀਂ ਇੱਕ ਅਲੱਗ ਖਿੱਤਾ ਬਣਾਤਾ ਨਹੀਂ, ਸਾਡਾ ਭਾਈਚਾਰਾ ਜਿਹਨਾਂ ਸਾਨੂੰ ਵੋਟਾਂ ਪਾ ਕੇ ਸਾਡਾ ਸਮਾਜ ਆ, ਸਾਡੇ ਸਮਾਜ ਦੇ ਲੋਕ ਨੇ, ਮਿਹਨਤੀ ਲੋਕ ਨੇ, ਉਹਨਾਂ ਦੇ ਚਾਰ ਕੁ ਪਰਿਵਾਰ ਉਹਨਾਂ ਨੂੰ ਗਲਤ ਪਾਸੇ ਲਾ ਰਹੇ ਨੇ ਵੀ ਜ਼ਮੀਨ ਤਿੰਨ ਹਜ਼ਾਰ ਰੁਪਏ ਫੀਸ ਦੀ ਵਿੱਘੇ ਹਿਸਾਬ ਨਾਲ ਤਿੰਨ ਸਾਲ ਲਈ ਦਿਓ। ਕਿਉਂ ਵੀ ਪਿੰਡ ਦਾ ਵਿਕਾਸ ਹੋ ਜੂ ਤਿੰਨ ਤਿੰਨ ਹਜ਼ਾਰ ਰੁਪਏ ਵਿੱਘੇ ਹਿਸਾਬ ਨਾਲ। ਅਸੀਂ ਪਿੰਡ ਦੇ ਵਿਕਾਸ ਦੀ ਗੱਲ ਕਰਦੇ ਹਾਂ। ਸਾਡੇ ਅਸੀਂ ਬਾਈ ਬਿੱਲੂ ਜੀ ਦਾ ਧੰਨਵਾਦ ਕਰਦੇ ਜਿਹਨੇ ਪਿੰਡ ਦੇ ਵਿਕਾਸ ਦੇ ਵਿੱਚ ਯੋਗਦਾਨ ਪਾਇਆ, ਬੋਲੀ ਚੜਾ ਕੇ ਦਿੱਤੀ। ਅਸੀਂ ਧੰਨਵਾਦ ਕਰਦੇ ਸਾਡੇ ਅਮਰ ਸਿੰਘ ਬਿੱਲੂ ਜੀ ਦਾ ਤੇ ਸਾਡੇ ਬਾਈ ਜਗਦੇਵ ਜੀ ਦਾ ਤੇ ਗੁਰਪ੍ਰੀਤ ਜੀ ਦਾ, ਜਿਨ੍ਹਾਂ ਨੇ ਬੋਲੀ ਵਿੱਚ ਹਿੱਸੇ ਹਿੱਸੇਦਾਰੀ ਕੀਤੀ। ਤੇ ਅਸੀਂ ਸਾਰਿਆਂ ਨੂੰ ਵਾਰ-ਵਾਰ ਕਹਿੰਦੇ ਰਹੇ ਹਾਂ ਵੀ ਭਾਈ ਆ ਜਾਓ, ਸਿਕਿਉਰਿਟੀ ਜਮ੍ਹਾਂ ਕਰਾਓ। ਜਿਹੜਾ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਵੀ ਝੰਡੇ, ਦੇਖੋ ਜੀ, ਜਦੋਂ ਕਿਸੇ ਬੰਦੇ ਉੱਤੇ ਵਾਰ ਕੀਤਾ ਜਾਊਗਾ, ਡੰਡਾ ਮਾਰੇ, ਜੇ ਅਸੀਂ ਡੰਡਾ ਰੋਕ ਲਿਆ ਤਾਂ ਉਹ ਝੰਡਾ ਖੋਲਿਆ, ਪਰ ਬਾਕੀ ਅਸੀਂ ਤੋਲੇ ਵਾਲੇ ਬਣਨੋਂ ਰੋਕ ਲਿਆ ਸਿੱਖ। ਤੋਲੇ ਵਾਲੇ ਦੇ ਵਿੱਚ ਵਿਵਾਦ ਹੋਦੀ ਜ਼ਮੀਨ ਦਾ, ਐਸੀ ਭਾਈਚਾਰੇ ਦੀ ਜ਼ਮੀਨ ਨੂੰ ਮੈਂ ਮੇਰੇ ਮੈਂ ਮਾਫੀ ਮੰਗਦਾ ਵੀ ਐਸੀ ਭਾਈਚਾਰੇ ਕਾ ਮਿਹਨਤ ਕਸ਼ ਲੋਕ, ਉੱਥੇ ਵਿਵਾਦ ਹੋਇਆ ਤੇ ਕਿਸਾਨੀ ਜਿਹੜੇ ਕਿਸਾਨ ਲੋਕ ਨੇ ਉਹ ਵੀ ਮਿਹਨਤੀ ਨੇ, ਉਹਨਾਂ ਨੂੰ ਪੜਵਾਤਾ। ਕੁਛ ਕੁ ਲੋਕ ਕਮਾ ਕੇ ਖਾਣ ਵਾਲੇ ਹੁੰਦੇ ਨੇ, ਕੁਛ ਲਾ ਕੇ ਖਾਣ ਵਾਲੇ ਹੁੰਦੇ। ਮੇਰੇ ਪਿੰਡ ਚਾਰ ਕੁ ਪਰਿਵਾਰ ਨੇ, ਗੁਰਨਾਮ ਸਿੰਘ ਦਾ ਪਰਿਵਾਰ ਹੋ ਗਿਆ, ਇੱਕ ਦੋ ਹੋਰ ਨੇ, ਉਹਨਾਂ ਦੇ ਵੀ ਨਾਂ ਲੈ ਦੂੰ ਮੈਂ। ਪਰ ਉਹਨਾਂ ਕਾਰਨ ਸਾਡਾ ਪਿੰਡ ਇੱਕ ਖੂਨੀ ਸੰਘਰਸ਼ ਨੂੰ ਟਲ ਗਿਆ। ਉਹ ਵੀ ਸਰਪੰਚ ਸਾਹਿਬ ਦੀ ਵਧੀਆ ਕਾਰਗੁਜ਼ਾਰੀ, ਵਧੀਆ ਸੋਚ, ਕਿਉਂ ਸਰਪੰਚ ਸਾਹਿਬ ਬਾਰ-ਬਾਰ ਜਾ ਕੇ ਹੱਥ ਜੋੜਦੇ ਸੀ, ਕਿਉਂਕਿ ਜਦੋਂ ਕੋਈ ਕਿਸੇ ਨਾਲ ਧੱਕਾ ਹੋਊ, ਜੇ ਆਪਾਂ ਆਮ ਜਾਨ ਜਾਂ ਜਾਨਵਰ ਨੂੰ ਕੁੱਟਮਾਰ ਕਰਦਾ ਆਪਾਂ ਉਹ ਵੀ ਰੋਕਦੇ ਹਾਂ। ਜੇ ਹੁਣ ਮੁਲਾਜ਼ਮ ਸਿਰ ਤੇ ਡੰਡਾ ਮਾਰੀ, ਝੰਡਾ ਝੰਡਾ ਪਾ ਕੇ, ਫਿਰ ਉਹ ਜੇ ਰੋਕ ਲਿਆ ਤਾਂ ਅਸੀਂ ਹੱਥੋਂ ਪਾਈ ਕਰ ਲਈ, ਜੇ ਸਾਡੇ ਸਿਰ ਫੜ ਜਾਣੇ ਫਿਰ ਜਾਇਜ਼ ਸੀਗੇ। ਪਰ ਅਸੀਂ ਆਪਦੀ ਆਤਮ ਰੱਖਿਆ ਲਈ ਹੀ ਰੋਕ ਬਾਹਰ ਨਹੀਂ ਕੀਤਾ, ਰੋਕਿਆ। ਸਾਡੇ ਕੋਲ ਕੋਈ ਡੰਡਾ ਨਹੀਂ, ਸਾਰੀ ਵੀਡੀਓ ਦੇ ਉਹਨਾਂ ਕੋਲ ਝੰਡਾ ਦਾ ਬਹਾਨਾ ਸੀ, ਕੋਲ ਡੰਡਾ ਸੀ ਬਾਹਰ ਕਰਨ ਲਈ, ਹਥਿਆਰ ਸੀ, ਹਥਿਆਰਬੰਦ ਹੋ ਕੇ ਆਏ ਸੀ। ਲੜਾਈ ਉਹਨਾਂ ਨੇ ਕੀਤੀ ਆ, ਪਰ ਸਾਡੇ ਵੱਲੋਂ ਅਸੀਂ ਸਾਨੂੰ ਕੁੱਟੀ ਗਏ ਨੇ ਉਹ। ਪਰ ਫਿਰ ਵੀ ਅਸੀਂ ਕਹਿੰਦੇ ਹਾਂ ਸਾਡੇ ਪਿੰਡ ਦੀ ਬਿਹਤਰੀ ਵਿਕਾਸ ਲਈ ਤੇ ਸਾਡੇ ਚਾਰ ਮਾਰ ਵੀ ਗਏ ਤਾਂ ਕੋਈ ਚੱਕਰ ਨਹੀਂਗਾ।
ਉਹਨਾਂ ਨੇ ਇਲਜ਼ਾਮ ਲਾਇਆ ਵੀ ਜਾਤੀ ਸੂਚਕ ਸ਼ਬਦ ਵੀ ਬੋਲੇ।
ਦੇਖੋ ਜੀ, ਉਹਨਾਂ ਨੂੰ ਐਂ ਕਰੋ, ਗੁਟਕਾ ਲੈ ਕੇ ਗੁਰਦੁਆਰਾ ਸਾਹਿਬ ਆਉਣ। ਅਸੀਂ ਗੁਰੂ ਸਾਹਿਬ ਨੂੰ ਮੰਨਦੇ ਹਾਂ, ਉਹ ਤਾਂ ਗੁਰੂ ਸਾਹਿਬ ਦੇ ਕੋਲ ਜਾਣ ਤੋਂ ਵੀ ਡਰ ਡਰਦੇ ਨੇ ਕਿ ਵੀ ਚਲੋ ਵੀ ਭਾਈ ਚਲੋ ਪਿੰਡ ਦੇ ਵਿੱਚ ਕੋਈ ਖੂਨੀ ਸੰਘਰਸ਼ ਨਾ ਹੋਵੇ, ਲੜਾਈ ਨਾ ਹੋਵੇ, ਚਲੋ ਗੁਰਦੁਆਰਾ ਸਾਹਿਬ ਬੋਲੀ ਕਰ ਲਓ। ਦੇਖੋ, ਜਾਤੀ ਸੂਚਕ ਅੰਕ ਮੈਂ ਹੁਣ ਵੀ ਐਸੀ ਭਾਈਚਾਰਾ ਨਹੀਂ ਕਹਿੰਦਾ, ਮੈਂ ਕਹਿੰਦਾ ਮਿਹਨਤਕਸ਼ ਲੋਕ। ਤੁਹਾਨੂੰ ਲੱਗਦਾ ਵੀ ਅਸੀਂ ਉਹਨਾਂ ਨੂੰ ਉਹ ਕਰਾਂ? ਅਸੀਂ ਯਾਰ ਮੈਂ ਖੁਦ ਆਪ ਜਿਹੜੀ ਕਾਸਟ ਨਾਲ ਆ, ਅਸੀਂ ਮਿਹਨਤਕਸ਼ ਹਾਂ, ਪਰ ਕਿਸੇ ਜਾਤ ਨੂੰ ਟਾਰਗੇਟ ਕਰਕੇ ਉਹ ਜ਼ਿਮੀਂਦਾਰ ਐਂ ਜੀ ਵੀਹ ਗਾਲਾਂ ਕਰਨੀਆਂ, ਉਹ ਚਾਰ ਕੁ ਪਰਿਵਾਰ ਨੇ, ਉਹਨਾਂ ਨੇ ਗੰਦ ਪਾਇਆ ਹੋਇਆ, ਉਹਨਾਂ ਨੇ ਗਲਤ ਕੀਤਾ ਹੋਇਆ, ਮਿਹਨਤਕਸ਼ ਲੋਕਾਂ ਨੂੰ ਗਲਤ ਪਾਸੇ ਲਾ ਕੇ ਖੂਨੀ ਸੰਘਰਸ਼ ਕਰਾਉਣਾ ਚਾਹੁੰਦੇ ਨੇ ਉਹ।